ਅੱਜ ਮੋਹਾਲੀ ਵਿੱਚ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਅਗਵਾਈ ਵਿੱਚ ਜਿਹੜੀ ਸਰਕਾਰ ਚੱਲ ਰਹੀ ਹੈ, ਜਿਸ ਕਰਕੇ ਅਸੀਂ ਸਾਰੇ ਲੋਕ ਚਾਹੇ ਇਸ ਦੇਸ਼ ਵਿੱਚ ਹੈ, ਖੇਤੀਬਾੜੀ ਪ੍ਰਧਾਨ ਸੂਬਾ ਸਾਡਾ, ਉਹਨੂੰ ਖੁਸ਼ਹਾਲ ਕਰਨ ਦੇ ਲਈ ਬਹੁਤ ਸਾਰੀਆਂ ਜਿਹੜੀਆਂ ਲੋੜਾਂ ਉਹਨੂੰ ਪੂਰਾ ਕਰਨ ਦੇ ਲਈ ਅੱਜ ਜਿਹੜੀ ਮੋਹਾਲੀ ਵਿੱਚ ਬਾਇਓ ਫਰਟੀਲਾਈਜ਼ਰ ਟੈਸਟਿੰਗ ਲੈਬਾਰਟਰੀ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਇਹ ਤਿੰਨ ਲੈਬਾਰਟਰੀਆਂ ਹੋਣਗੀਆਂ ਪੰਜਾਬ ਵਿੱਚ ਇੱਕ ਵਾਰ, ਇੱਕ ਗੁਰਦਾਸਪੁਰ, ਇੱਕ ਮੋਹਾਲੀ, ਇੱਕ ਬਠਿੰਡੇ ਵਿੱਚ, ਜਿਹਦੇ ਨਾਲ ਜਿਵੇਂ ਕਿ ਬਾਇਓ ਖਾਦਾਂ, ਬਾਇਓ ਦਵਾਈਆਂ ਜਿਨ੍ਹਾਂ ਦਾ ਟੈਸਟਿੰਗ ਕਰਕੇ ਬਾਹਰ ਭੇਜਣਾ ਪੈਂਦਾ ਸੀ, ਜਦੋਂ ਨੂੰ ਰਿਜ਼ਲਟ ਆਉਂਦਾ ਉਦੋਂ ਨੂੰ ਕਈ ਵਾਰੀ ਕਈ ਹੇਰਾ ਫੇਰੀਆਂ ਹੋ ਜਾਂਦੀਆਂ ਸਨ, ਜਿੱਥੇ ਕਿਸਾਨਾਂ ਨੂੰ ਕਾਫੀ ਨੁਕਸਾਨ ਹੋ ਜਾਂਦਾ ਸੀ। ਹੁਣ ਅਸੀਂ ਇੱਥੇ ਨੇੜੇ ਹੀ ਜੇ ਕੋਈ ਇਹੋ ਜਿਹੀ ਜਿਹੜੀਆਂ ਅਸੀਂ ਉਹ ਪ੍ਰੋਡਕਟ ਵਰਤਾਂਗੇ ਤਾਂ ਉਹਦੀ ਟੈਸਟਿੰਗ ਕਰਾ ਲਾਂਗੇ, ਸਾਨੂੰ ਇਹ ਬੇਫਿਕਰੀ ਹੋਊ ਪੰਜਾਬ ਦੇ ਕਿਸਾਨ ਨੂੰ ਕਿ ਜਿਹੜੀ ਅਸੀਂ ਜਿਹੜਾ ਪ੍ਰੋਡਕਟ ਲੈ ਰਹੇ ਹਾਂ ਉਹ ਵਾਕਿਆ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਤੱਤ ਲਿਖੇ ਗਏ ਆ ਉਹ ਪਾਏ ਗਏ ਕਿ ਨਹੀਂ। ਇਹਦੇ 'ਤੇ ਤਕਰੀਬਨ ਢਾਈ ਕਰੋੜ ਰੁਪਈਆ ਲੱਗਣਾ ਔਰ ਬਹੁਤ ਵੱਡਾ ਵਰਦਾਨ ਇੱਧਰਲੇ ਇਲਾਕੇ 'ਚ ਮੋਹਾਲੀ ਦੀ ਲੈਬਾਰਟਰੀ ਦਾ ਹੋਊਗਾ।